Bains Curries cooking channel ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਨਿੱਘਾ ਸਵਾਗਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਡੇ ਲਈ ਹਰ ਰੋਜ਼ ਵੱਖਰੀਆਂ ਵੱਖਰੀਆਂ ਤਰੀਕੇ ਦੀਆਂ ਰੈਸਪੀਆਂ ਲੈ ਕੇ ਹਾਜ਼ਰ ਹੁੰਨੇ ਹਾਂ। ਅੱਜ ਬੈਂਸ ਕਰੀਜ਼ ਤੁਹਾਡੇ ਲਈ ਮਿੱਠੇ ਚਾਵਲਾਂ ਦੀ ਰੈਸਪੀ ਲੈ ਕੇ ਹਾਜ਼ਰ ਹੋਏ ਹਨ। ਕਈ ਜਣੇ ਇਸ ਨੂੰ ਕਹਿੰਦੇ ਨੇ ਜਰਦਾ, ਕਈ ਥਾਵਾਂ ਤੇ ਮਿੱਠੇ ਚੌਲ ਕਹਿ ਦਿੱਤਾ ਜਾਂਦਾ ਹੈ, ਪਰ ਸਾਡੇ ਇੱਧਰ ਦੁਆਬੇ ਰੀਜਨ ਦੇ ਵਿੱਚ ਜ਼ਿਆਦਾ ਜਰਦਾ ਹੀ ਕਿਹਾ ਜਾਂਦਾ ਹੈ। ਇਸ ਦੀ ਰੈਸਪੀ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਾਂਗਾ ਕਿ ਅਗਰ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਦੱਬਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਆਏ, ਹਰ ਇੱਕ ਰੈਸਪੀ ਤੁਸੀਂ ਦੇਖੋ ਤੇ ਵਧੀਆ ਵਧੀਆ ਸਾਡੇ ਲਈ ਕਮੈਂਟ ਕਰੋ। ਆਓ ਹੁਣ ਅਸੀਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ।
ਮਿੱਠੇ ਚੌਲ ਬਣਾਉਣ ਲਈ ਇੱਕ ਕੌਲੀ ਚੌਲ ਜੀ, ਇੱਕ ਖੰਡ ਦੀ, 3-4 ਚਮਚੇ ਘਿਓ ਦੇ, ਕਿਸ਼ਮਿਸ਼, ਠੂਠੀ, ਬਦਾਮ, ਸੌਗੀ, ਛੋਟੀ ਇਲਾਇਚੀ 3-4 ਤੇ ਫੂਡ ਕਲਰ। ਆਪਣੇ ਲੋੜ ਅਨੁਸਾਰ ਸਮਾਨ ਲੈ ਲੈਣਾ ਜਿੰਨਾ ਕੁ ਚਾਹੀਦਾ ਹੈ ਜੀ। ਆਓ ਜੀ ਹੁਣ ਆਪਾਂ ਬਣਾਉਣ ਦੀ ਤਿਆਰੀ ਕਰੀਏ। ਹੁਣ ਜੀ ਅਸੀਂ ਪਤੀਲੇ ਵਿੱਚ 4 ਕੌਲੀਆਂ ਪਾਣੀ ਦੀਆਂ ਰੱਖ ਦਿੱਤੀਆਂ ਹਨ। ਉਸ ਨੂੰ ਉਬਾਲ ਆ ਗਿਆ ਹੈ। ਉਸ ਵਿੱਚ ਹੁਣ ਅਸੀਂ ਫੂਡ ਕਲਰ ਪਾਵਾਂਗੇ ਫੂਡ ਕਲਰ ਨੂੰ ਮਿਕਸ ਕਰ ਦੇਣਾ ਵਿੱਚ
ਜੀ। ਪ੍ਰੋਪਰਲੀ।
ਪ੍ਰੋਪਰ ਜਦੋਂ ਮਿਕਸ ਉਬਾਲ ਆਉਣਾ ਸ਼ੁਰੂ ਹੋ ਜਵੇ, ਫਿਰ ਅਸੀਂ ਚੌਲ ਵਾਸ਼ ਕਰਕੇ ਵਿੱਚ ਪਾਵਾਂਗੇ। ਆਪਣੇ ਚਾਵਲ ਵਾਸ਼ ਹੋ ਗਏ ਆ। ਹੁਣ ਆਪਾਂ ਉਬਾਲ ਆਏ ਪਾਣੀ ਦੇ ਵਿੱਚ ਪਾ ਦੇਣੇ ਆ। ਇਹਨਾਂ ਨੂੰ ਐਨ ਚੰਗੀ ਤਰ੍ਹਾਂ ਉਬਾਲੇ ਆਉਣ ਦੇਣੇ ਆ। 5-10 ਮਿੰਟ ਲੱਗਣਗੇ ਇਹਨਾਂ ਨੂੰ। ਉਬਾਲ ਆਉਣ ਤੇ ਢੱਕ ਦੇਣਾ ਆ। ਆਪਾਂ ਪ੍ਰੋਪਰ ਪੂਰਾ ਇਸ ਨੂੰ ਕਵਰ ਨਹੀਂ ਕਰਨਾ, ਥੋੜਾ ਦੇਰ ਰੱਖਣਾ ਤਾਂ ਕਿ ਉਬਾਲ ਆਉਣ ਤੇ ਇਹ ਬਾਹਰ ਨਾ ਆਉਣ। ਹੁਣ ਆਪਾਂ ਜੀ ਚੌਲਾਂ ਦੇ ਵਾਸਤੇ ਜੋ ਚਾਸ਼ਨੀ ਤਿਆਰ ਕਰਨੀ ਆ, ਉਸ ਨੂੰ ਫਰਾਈ ਪੈਨ ਰੱਖ ਦਿੱਤਾ ਹੈ। ਫਰਾਈ ਪੈਨ 'ਚ ਕੌਲੀ ਖੰਡ ਦੀ ਪਾ ਲੈਣੀ ਹੈ। ਜੇ ਕੋਈ ਤੇਜ਼ ਮਿੱਠਾ ਖਾਂਦਾ ਤੇ ਚੌਲਾਂ ਦੇ ਸਮਾਨ ਲੈਣੀ ਹੈ, ਜੇ ਕੋਈ ਘੱਟ ਖਾਂਦਾ ਤੇ ਥੋੜੀ ਰੱਖ ਲੈਣੀ ਹੈ, ਊਣੀ ਰੱਖ ਲੈਣੀ ਕੌਲੀ। ਤੇ ਵਿੱਚ ਖੰਡ ਗਿੱਲੀ ਹੋਣ ਤੱਕ ਥੋੜਾ ਜਿਹਾ ਪਾਣੀ ਪਾਉਣਾ। ਫਿਰ ਇਹਨੂੰ ਆਪਾਂ ਹਿਲਾਉਂਦੇ ਜਾਣਾ ਆ।
ਸਲੋ ਫਲੇਮ ਤੇ, ਸਲੋ ਫਲੇਮ ਤੇ।
ਅੱਛਾ, ਸਲੋ ਫਲੇਮ ਤੇ ਹਿਲਾਉਣਾ ਨਾ। ਓਕੇ।
ਜਿੱਦਾਂ ਦੇਖੋ ਜੀ, ਚੌਲ ਤਾਂ ਬਹੁਤ ਤਰ੍ਹਾਂ ਬਣਾਉਂਦੇ ਆ, ਪਰ ਆਪਣਾ ਪੰਜਾਬੀ ਢੰਗ ਜਿਹੜਾ ਆ, ਆਪਣੇ ਪਿਛਲੇ ਬਜ਼ੁਰਗ ਇਸ ਤਰ੍ਹਾਂ ਚਾਸ਼ਨੀ ਬਣਾ ਕੇ ਫੇਰ ਬਣਾਉਂਦੇ ਸੀ, ਅਤੇ ਹੁਣ ਤਾਂ ਕੁੱਕਰ 'ਚ ਵੀ ਬਣਾ ਲੈਂਦੇ ਆ, ਕਿ ਆਪਣਾ ਆਪਣਾ ਢੰਗ ਹੈ, ਪਰ ਸਾਡੇ ਬਜ਼ੁਰਗ ਜਿਹੜੇ ਸੀ ਉਹ ਇਸੇ ਤਰ੍ਹਾਂ ਬਣਾਉਂਦੇ ਸੀ। ਅਸੀਂ ਵੀ ਤੁਹਾਨੂੰ ਉਸੇ ਤਰ੍ਹਾਂ ਬਣਾ ਕੇ ਦਿਖਾਉਂਦੇ ਹਾਂ। ਜਿਹੜੇ ਇੱਦਾਂ ਬਣਾਉਣੇ ਆ ਚਾਸ਼ਨੀ ਬਣਾ ਕੇ, ਇਹ ਚੌਲ ਫੁੱਲਦੇ ਬਹੁਤ ਆ ਅਤੇ ਇਕੱਲੇ ਇਕੱਲੇ ਰਹਿੰਦੇ ਆ। ਜਿਹੜੇ ਖੰਡ ਅਤੇ ਘਿਓ ਨਾਲ ਪਾ ਦਿੰਦੇ, ਉਹ ਇੰਨੇ ਫੁੱਲਦੇ ਨਹੀਂ ਚੌਲ। ਇਹ ਆਪਣਾ ਪੰਜਾਬੀ ਢੰਗ ਆ ਜੀ, ਇਸ ਤਰ੍ਹਾਂ ਬਣਾਇਆ ਕਰੋ।
ਲਾਈਕ ਜਿਹੜੀ ਆਪਣੀ ਚਾਸ਼ਨੀ ਹੁੰਦੀ ਆ, ਉਸ ਨੂੰ ਆਪਾਂ ਪਤਲਾ ਰੱਖਣਾ ਜਾਂ ਫਿਰ ਥੋੜ੍ਹੀ ਸੰਘਣੀ ਕਰਨੀ ਆ ਚਾਸ਼ਨੀ?
ਹਾਂਜੀ, ਇਹਨੂੰ ਸੰਘਣੀ ਕਰਨਾ, ਜਿੱਦਾਂ ਤਾਰਾਂ ਨਹੀਂ ਬਣਾਉਣੀਆਂ, ਉੱਦਾਂ ਜਿੱਦਾਂ ਹੌਲੀ ਹੌਲੀ ਫਲੇਮ 'ਤੇ ਇੱਦਾਂ ਹਿਲਾਈ ਜਾਣਾ ਆ, ਐਨ ਚੀਨੀ ਹਾਂਜੀ ਹੋ ਜਵੇ, ਐਨ ਚੰਗੀ ਤਰ੍ਹਾਂ ਜਿਹੜੀ ਚੀਨੀ ਆ ਉਹ ਘੁਲ ਜਵੇ।
ਹੂੰ। ਰਿੰਨੀ ਜਾਣਾ ਨਾ ਹੌਲੀ ਹੌਲੀ। ਹੂੰ।
ਹਾਂਜੀ, ਹੁਣ ਚੌਲਾਂ ਨੂੰ ਆਪਣੇ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਆ। ਚੌਲ ਵੀ ਹਿਲਾਉਣੇ ਆ ਜੀ,
ਓਕੇ।
ਚੌਲ ਵੀ ਹਿਲਾਉਣੇ ਆ।
ਦੇਖ ਸਕਦੇ ਹਾਂ ਆਪਾਂ ਚੌਲਾਂ ਨੂੰ ਕਲਰ ਚੜ੍ਹਨ ਲੱਗ ਗਿਆ ਹੈਗਾ।
ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਹੈ।
ਹਾਂਜੀ।
ਕਈ ਔਰੇਂਜ ਕਲਰ ਦੇ ਬਣਾਉਂਦੇ ਆ, ਜਿੱਦਾਂ ਆਪਣੀ ਆਪਣੀ ਪਸੰਦ ਆ, ਜਿਹੜਾ ਕਲਰ ਹੋਵੇ ਉਹ ਘਰ 'ਚ ਵਰਤ ਲਓ।
ਕਈ ਪੀਲੇ ਰੰਗ ਦੇ ਬਣਾਉਂਦੇ ਨੇ।
ਹਾਂਜੀ, ਕਈ ਔਰੇਂਜ ਦੇ ਹੁੰਦੇ ਆ, ਸਾਡੇ ਹੈਗੇ ਜੀ ਹਲਕੇ ਪੀਲੇ ਲੱਡੂਆਂ ਵਾਲਾ ਕਲਰ ਜਿਹੜਾ ਹੁੰਦਾ ਆ, ਉਹ ਅਸੀਂ ਪਾਇਆ ਜੀ। ਤੁਹਾਡੇ ਕੋਲ ਜਿਹੜਾ ਹੋਵੇ ਤੁਸੀਂ ਉਹ ਪਾ ਸਕਦੇ ਆ।
ਆਪਣੀ ਚਾਸ਼ਨੀ ਰਿੱਝ ਰਹੀ ਆ।
ਆਪਣੀ ਚਾਸ਼ਨੀ ਹੋ ਰਹੀ ਆ। ਦੇਖੋ ਜੀ, ਚੌਲ ਹੁਣ ਕੁੱਕ ਹੋ ਗਏ ਆ। ਇਹ ਪੂਰੇ ਕੁੱਕ ਨਹੀਂ ਕਰਨੇ, ਜਿੱਦਾਂ 100 ਚੋਂ 80% ਕਰਨੇ ਆ ਆਪਾਂ। ਹੁਣ ਆਪਾਂ ਇਹਨੂੰ ਛਾਨਣੀ 'ਚ ਪਾ ਕੇ ਇਹਨਾਂ ਦਾ ਪਾਣੀ ਕੱਢ ਦੇਵਾਂਗੇ। ਹੁਣ ਆਪਾਂ ਛਾਨਣੀ 'ਚ ਪਾ ਕੇ ਇਹਦਾ ਪਾਣੀ ਸਾਰਾ ਕੱਢ ਦੇਵਾਂਗੇ। ਇਹਦਾ ਪਾਣੀ ਐਨ ਸਾਰਾ ਕੱਢ ਦੇਣਾ ਜੀ। 100 ਚੋਂ 80% ਇਹਨਾਂ ਨੂੰ ਕੁੱਕ ਕਰਨਾ ਆ, ਜ਼ਿਆਦਾ ਕੁੱਕ ਨਹੀਂ ਕਰਨਾ। ਜੇ ਪੂਰੇ ਕੁੱਕ ਕਰ ਲਏ ਤਾਂ ਫਿਰ ਖਿਲੇ ਖਿਲੇ ਨਹੀਂ ਬਣੂਗੇ, ਜੁੜ ਜਾਊਗੇ। ਦੇਖੋ ਜੀ, ਹੁਣ ਆਪਾਂ ਕੜਾਹੀ ਰੱਖ ਲਈ ਆ। ਇਸ ਦੇ ਵਿੱਚ ਘਿਓ ਦੇ 3-4 ਚਮਚੇ ਪਾ ਕੇ ਇਸ ਨੂੰ ਪਿਘਲਣ ਦੇਵਾਂਗੇ ਰੋਸਟ। ਫਿਰ ਇਸ ਵਿੱਚ ਆਪਾਂ ਜੋ ਡਰਾਈ ਫਰੂਟ ਪਾਉਣ ਲਈ ਕੱਟਿਆ ਹੈ ਉਹ ਰੋਸਟ ਕਰਾਂਗੇ।
ਰੋਸਟ ਕੀਤੇ ਡਰਾਈ ਫਰੂਟ ਦਾ ਵਧੀਆ ਸਵਾਦ ਆਉਂਦਾ ਹੈ। ਜੇ ਆਪਾਂ ਉੱਧਰ ਉਸ ਤਰ੍ਹਾਂ ਪਾ ਲਈਏ ਤਾਂ ਉਹ ਟੇਸਟ ਨਹੀਂ ਦਿੰਦਾ ਆਪਾਂ ਨੂੰ। ਇੱਧਰ ਆਪਣੀ ਚਾਸ਼ਨੀ ਹੋ ਗਈ ਹੈ, ਚਾਸ਼ਨੀ ਐਨ ਹੋ ਗਈ ਹੈ। ਹੁਣ ਡਰਾਈ ਫਰੂਟ ਦਾ ਆਪਾਂ ਕੰਮ ਸ਼ੁਰੂ ਕਰਨ ਲੱਗੇ ਹਾਂ।
ਡਰਾਈ ਫਰੂਟ ਪਾਉਣਾ।
ਘਿਓ ਆਪਣਾ ਹੋ ਗਿਆ। ਇਸ ਵਿੱਚ ਹੁਣ ਆਪਾਂ ਠੂਠੀ ਪਾਵਾਂਗੇ।
ਪਿਘਲ ਗਿਆ ਬਿਲਕੁਲ।
ਠੂਠੀ ਨੂੰ ਰੋਸਟ ਐਨ ਥੋੜ੍ਹਾ ਜਿਹਾ ਹੋਏ ਤੇ ਫਿਰ ਇਸ ਵਿੱਚ ਬਦਾਮਾਂ ਨੂੰ ਪਾਵਾਂਗੇ।
ਹੂੰ।
ਵਿੱਚ 3-4 ਛੋਟੀ ਇਲਾਇਚੀ ਪਾਵਾਂਗੇ ਜੀ, ਮਿੱਠੀ ਸੌਂਫ ਪਾਵਾਂਗੇ।
ਬਿਲਕੁਲ। ਹੂੰ।
ਇਹਨਾਂ ਨੂੰ ਸਿਮ ਅੱਗ ਤੇ ਹੌਲੀ ਹੌਲੀ ਰੋਸਟ ਕਰਨਾ ਜੀ।
ਬਿਲਕੁਲ। ਤੇ ਸੌਗੀ ਆਪਾਂ ਬਾਅਦ ਚੋਂ ਪਾਵਾਂਗੇ ਨਾ?
ਹਾਂਜੀ, ਸੌਗੀ ਬਾਅਦ ਵਿੱਚ ਪਾਵਾਂਗੇ। ਸੌਗੀ ਜਿਹੜੀ ਜਲਦੀ ਹੋ ਜਾਂਦੀ ਆ, ਇਹ ਕੁਛ ਟਾਈਮ ਲੈਂਦੇ ਆ ਰੋਸਟ ਹੋਣ ਨੂੰ।
ਹੂੰ।
ਰੋਸਟ ਦਾ ਜਿਹਦਾ ਸਵਾਦ ਵੱਖਰਾ ਹੀ ਹੁੰਦਾ ਹੈ ਜਦੋਂ ਆਪਾਂ ਡਰਾਈ ਫਰੂਟ ਕਰਦੇ ਰੋਸਟ।
ਰੋਸਟ ਦਾ ਬਿਲਕੁਲ ਸਹੀ ਹੈ।
ਹਾਂਜੀ,
ਰੋਸਟ ਦਾ ਟੇਸਟ ਡਿਫਰੈਂਟ ਹੁੰਦਾ।
ਡਿਫਰੈਂਟ ਹੁੰਦਾ। ਦੇਖੋ ਜੀ, ਆਪਾਂ ਬਹੁਤੇ ਇਹਨਾਂ ਨੂੰ ਲੂਣਾ ਵੀ ਨੀਗਾ, ਜਿੱਦਾਂ ਹਲਕਾ ਹਲਕਾ ਕਰਨਾ ਆ। ਹੁਣ ਆਪਾਂ ਸਿਮ ਕਰਕੇ ਵਿੱਚ ਕਿਸ਼ਮਿਸ਼ ਪਾ ਦੇਣੀ ਆ।
ਸੌਗੀ।
ਹਾਂਜੀ, ਕਿਸ਼ਮਿਸ਼ ਆਪਾਂ ਪਾਤੀ ਆ। ਕਿਸ਼ਮਿਸ਼ ਜਦ ਹੋ ਗਈ, ਫਿਰ ਆਪਾਂ ਹਾਫ ਗਾਰਨਿਸ਼ ਵਾਸਤੇ ਥੋੜ੍ਹਾ ਜਿਹਾ ਡਰਾਈ ਫਰੂਟ ਬਾਹਰ ਕੱਢ ਲਾਂਗੇ।
ਹੂੰ। ਹੂੰ।
ਹਾਂਜੀ, ਹੁਣ ਵੀ ਆਪਾਂ ਜੋ ਚਾਵਲ ਆ ਉਹ ਵਿੱਚ ਪਾਵਾਂਗੇ।
ਭੁੰਨਣ ਦੀ ਪ੍ਰੋਪਰ ਸਮੈਲ ਆ ਰਹੀ ਹੈ ਨਾ?
ਨਹੀਂ, ਹਾਂਜੀ, ਹੁਣ ਇਹ ਆਪਾਂ ਚਾਸ਼ਨੀ ਦੇ ਵਿੱਚ ਪਾ ਲੈਣੇ ਜਿਹੜਾ ਡਰਾਈ ਫਰੂਟ ਆ,
ਓਕੇ, ਚਾਵਲਾਂ 'ਚ ਨਹੀਂ ਪਾਉਣੇ, ਚਾਸ਼ਨੀ 'ਚ ਪਾਉਣੇ ਹੈ ਨਾ?
ਚਾਸ਼ਨੀ 'ਚ ਪਾ ਲੈਣੇ। ਹਾਂਜੀ,
ਹਾਂ। ਧਿਆਨ ਨਾਲ। ਵੱਖਰੀ ਸਮੈਲ ਆ ਇਹਨਾਂ ਦੀ।
ਸਮੈਲ ਬਹੁਤ ਸੋਹਣੀ ਦਿੰਦੇ ਆ।
ਦੇਸੀ ਘੀ ਦੀ ਸਮੈਲ ਬਹੁਤ ਵਧੀਆ ਹੁੰਦੀ।
ਮਿੱਠੇ ਚੌਲਾਂ ਦੇ ਬੱਚੇ ਬਹੁਤ ਸ਼ੌਕੀਨ ਹੁੰਦੇ ਆ ਜੀ। ਇਹ ਬਣਾ ਕੇ ਘਰ ਬੱਚਿਆਂ ਨੂੰ ਦਿਆ ਕਰੋ, ਬੱਚੇ ਖੁਸ਼ ਹੋ ਕੇ ਖਾਂਦੇ ਆ।
ਮੈਂ ਤਾਂ ਖੁਦ ਬਹੁਤ ਸ਼ੌਕੀਨ ਹਾਂ।
ਹੁਣ ਆਪਾਂ ਇਸ ਵਿੱਚ ਜੋ ਚੌਲ ਆਪਾਂ ਵਾਲ ਕੀਤੇ ਸੀ ਕਲਰ ਵਾਲੇ, ਉਸ ਨੂੰ ਵਿੱਚ ਕਰ ਦੇਵਾਂਗੇ ਜੀ, ਰਲਾ ਦੇਵਾਂਗੇ।
ਹੁਣ ਇਸ ਨੂੰ ਆਪਾਂ ਚਾਸ਼ਨੀ ਦੇ ਨਾਲ ਹੀ ਰਲਾ ਦੇਣਾ ਹੈ ਨਾ
ਚਾਸ਼ਣੀ ਦੇ ਨਾਲ ਐਨ ਹੌਲੀ ਹੌਲੀ ਆਪਾਂ ਮਿਕਸ ਕਰ ਦੇਣਾ ਜੀ।
ਜੀ। ਓਕੇ, ਸੋ ਆਪਾਂ ਨੂੰ ਕੋਈ ਵੱਖਰਾ ਹੁਣ ਪਾਣੀ ਪੂਣੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਹੈ ਨਾ?
ਨਾ, ਪਾਣੀ 'ਚ ਉਬਾਲ ਕਰ ਲਿਆ ਸੀ ਨਾ, ਹੁਣ ਪਾਣੀ ਕਿਉਂ ਪਾਉਣਾ ਆਪਾਂ?
ਬੋਇਲ ਕਰ ਲੈਣਾ, ਦੁਬਾਰਾ ਨਹੀਂ ਪਾਉਣੀ ਕੋਈ। ਓਕੇ, ਖਿੜੇ ਖਿੜੇ ਚਾਵਲ ਬਣੇ ਨੇ।
ਇਸ ਨੂੰ ਜੀ ਐਨ ਚਾਸ਼ਨੀ ਰਲਾ ਕੇ ਥੋੜ੍ਹੇ ਟਾਈਮ ਵਾਸਤੇ ਇਸ ਨੂੰ 5-10 ਮਿੰਟ ਵਾਸਤੇ ਆਪਾਂ ਇਸ ਨੂੰ ਕਵਰ ਕਰਕੇ ਸਟੀਮ ਦਵਾਉਣੀ ਆ ਜੀ।
5-10 ਮਿੰਟ।
ਇੱਕਦਮ ਨਹੀਂ ਇਹਨਾਂ ਨੂੰ ਕਰਨਾ, ਸਟੀਮ ਆਊਗੀ ਤੇ ਇਹ ਇਕੱਲੇ ਇਕੱਲੇ ਹੋਣਗੇ।
ਸੋ ਇਹਨਾਂ ਨੂੰ ਆਪਾਂ ਲੋ ਫਲੇਮ ਤੇ ਰੱਖਣਾ ਹੁਣ 10 ਮਿੰਟ ਦੇ ਲਈ,
ਨਹੀਂ ਨਹੀਂ ਰੱਖਣਾ ਇਹਨੂੰ, ਫਲੇਮ ਨਹੀਂ ਬਾਲਣੀ, ਬਸ ਰੱਖਣਾ ਨਹੀਂ ਹੁਣ, ਬਸ ਬਣ ਗਿਆ, ਤਿਆਰ ਹੋ ਗਏ ਆ।
ਹਾਈ ਫਲੇਮ ਤੇ? ਓਕੇ, ਬਣ ਗਏ ਆ।
ਹਾਂਜੀ,
ਸੋ ਬਣ ਗਏ ਨਾ ਹੁਣ। ਓਕੇ, ਸੋ ਆਪਾਂ ਗੈਸ ਬੰਦ ਕਰ ਦੇਣਾ, ਇਹਨਾਂ ਨੂੰ 8-10 ਮਿੰਟ ਦੇ ਲਈ ਆਪਾਂ ਰੱਖ ਦੇਣਾ ਹੁਣ।
ਰੈਡੀ ਹੋ ਗਏ ਹੁਣ ਐਨ।
ਓਕੇ,
ਹਾਂਜੀ, ਸਟੀਮ ਤੇ ਇੱਦਾਂ ਬੰਦ ਰਹਿਣ ਦੇਣੀ ਵਿੱਚ 10 ਕੁ ਮਿੰਟ ਲਈ ਆਪਾਂ ਇੱਦਾਂ ਹੀ ਰੱਖਣਾ ਇਸ ਨੂੰ।
ਹਾਂ, ਤਾਂ ਕਿ ਇੱਦਾਂ ਹੀ ਸਟੀਮ ਬਣ ਜਾਵੇ। ਓਕੇ
10 ਮਿੰਟ ਇਸ ਦੀ ਵੇਟ ਕਰਨੀ ਆ ਜੀ, ਫੇਰ ਆਪਾਂ ਸਰਵ ਕਰਾਂਗੇ ਇਹਨਾਂ ਨੂੰ।
ਜਾ।
ਦੇਖੋ ਜੀ, ਹੁਣ ਇਸ ਨੂੰ ਬਣਿਆ ਨੂੰ ਥੋੜ੍ਹੀ ਰੈਸਟ ਮਿਲ ਗਈ ਆ, 10-15 ਮਿੰਟ ਐਨ ਇਹਨਾਂ ਨੂੰ ਸਟੀਮ ਦਵਾਈ ਆ, ਥੱਲੇ ਲਾ ਕੇ ਜਿੱਦਾਂ ਕਵਰ ਕਰਕੇ ਰੱਖਤਾ ਸੀ। ਤੇ ਹੁਣ ਦੇਖੋ ਜੀ ਕਿੱਦਾਂ ਖਿਲੇ ਖਿਲੇ ਕੱਲਾ ਕੱਲਾ ਚੌਲ ਬਣਿਆ ਆ, ਐਨ ਰੈਡੀ ਹੋ ਗਏ ਆ ਜੀ। ਹੁਣ ਆਪਾਂ ਸਰਵ ਕਰਨੇ ਪਲੇਟ ਵਿੱਚ ਪਾਉਣੇ ਆ ਜੀ। ਦੇਖੋ ਜੀ, ਐਨ ਕੱਲਾ ਕੱਲਾ ਚਾਵਲ ਆ। ਇਸ ਤਰ੍ਹਾਂ ਬਣਾਇਓ, ਪਰਫੈਕਟ ਚਾਵਲ ਬਣਦੇ ਆ ਜੀ। ਤੁਸੀਂ ਵੀ ਇਸੇ ਤਰ੍ਹਾਂ ਤਿਆਰ ਕਰਿਆ ਕਰੋ। ਸਾਨੂੰ ਕਮੈਂਟ 'ਚ ਤੁਸੀਂ ਦੱਸਣਾ ਕਿੱਦਾਂ ਇਹ ਤੁਹਾਨੂੰ ਬਣਾਉਣ ਦਾ ਢੰਗ ਵਧੀਆ ਲੱਗਾ, ਜ਼ਰੂਰ ਦੱਸਿਓ ਜੀ।
ਕਿਆ ਸਮੈਲ ਹੈ।
ਹੁਣ ਇਸ ਨੂੰ ਜੋ ਆਪਣਾ ਰੋਸਟ ਕੀਤਾ ਹੋਇਆ ਡਰਾਈ ਫਰੂਟ ਕੱਢਿਆ ਸੀ, ਉਹ ਇਸ ਨੂੰ ਗਾਰਨਿਸ਼ ਵਾਸਤੇ ਪਾਵਾਂਗੇ ਇਸ ਦੇ ਉੱਤੇ। ਲਓ ਜੀ, ਆਪਣਾ ਮਿੱਠੇ ਚੌਲ ਹੋ ਗਏ ਰੈਡੀ।
ਹੁਣ ਆਪਣਾ ਜਰਦਾ ਬਣ ਕੇ ਰੈਡੀ ਹੋ ਗਿਆ ਹੈ ਜੀ। ਅਸੀਂ ਇਸ ਨੂੰ ਪੁਰਾਤਨ ਢੰਗ ਦੇ ਨਾਲ ਬਣਾਇਆ ਹੈ, ਜਿਵੇਂ ਕਿ ਸਾਡੇ ਬਜ਼ੁਰਗ ਬਣਾਉਂਦੇ ਹੁੰਦੇ ਸੀ। ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਜੇ ਸਾਰਿਆਂ ਨੂੰ ਸਾਡੀਆਂ ਰੈਸਪੀਆਂ ਵਧੀਆ ਲੱਗਦੀਆਂ ਹਨ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਗਲਤੀ ਵੀ ਹੋ ਜਾਂਦੀ ਹੈ ਤਾਂ ਵੀ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੀ। ਬੈਂਸ ਕਰੀਜ਼ ਕੁਕਿੰਗ ਚੈਨਲ ਨੂੰ ਤੁਹਾਡੇ ਸਪੋਰਟ ਦੀ ਬਹੁਤ ਬਹੁਤ ਲੋੜ ਹੈ ਜੀ। ਹਰ ਇੱਕ ਜਣੇ ਨੂੰ ਮੈਂ ਰਿਕਵੈਸਟ ਕਰਾਂਗਾ, ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ my channel. ਅੱਗੇ ਤੋਂ ਅੱਗੇ ਸਾਰਿਆਂ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਪਰਿਵਾਰ ਦਾ ਹੋਰ ਵੀ ਵਾਧਾ ਹੋਵੇ।
ਅਸੀਂ ਜਲਦ ਹੀ ਇੱਕ ਨਵੀਂ ਰੈਸਪੀ, ਇੱਕ ਨਵਾਂ ਜਾਇਕਾ, ਇੱਕ ਨਵਾਂ ਟੇਸਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਹੁਣ ਦਿਓ ਇਜਾਜ਼ਤ ਜੀ।